ਅੱਜ ਪੂਰੇ ਪੰਜਾਬ ਦੇ ਵਿੱਚ ਐਸਕੇਐਮ ਦੀ ਕਾਲ ਦੇ ਉੱਪਰ ਕਿਸਾਨਾਂ ਦੇ ਵੱਲੋਂ ਹੱਲਾ ਬੋਲ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਘਰਾਂ ਦੇ ਅੱਗੇ ਕੀਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਤਸਵੀਰਾਂ ਤੁਸੀਂ sangrur ਵਿਧਾਇਕ ਨਰਿੰਦਰ ਕੌਰ ਭਾਰਾਜ਼ ਦੇ ਘਰ ਦੇ ਅੱਗੇ ਦੀਆਂ ਦੇਖ ਰਹੇ ਹੋ, ਜਿੱਥੇ ਕਿ ਉਗਰਾਹਾਂ ਜਥੇਬੰਦੀ ਤੇ ਡਕੌਂਦਾ ਜਥੇਬੰਦੀ ਦੇ ਨਾਲ ਹੋਰ ਕਈ ਕਿਸਾਨ ਜਥੇਬੰਦੀਆਂ ਦੇ ਵੱਲੋਂ ਐਸਕੇਐਮ ਦੀ ਕਾਲ ਦੇ ਉੱਪਰ ਵੱਡੇ ਪ੍ਰਦਰਸ਼ਨ ਕੀਤੇ ਗਏ। ਉੱਥੇ ਹੀ sangrur ਦੇ ਵਿੱਚ ਧੂਰੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਦੇ ਅੱਗੇ, ਸੁਨਾਮ ਦੇ ਵਿੱਚ ਅਮਨ ਅਰੋੜਾ ਦੇ ਦਫ਼ਤਰ ਦੇ ਅੱਗੇ, ਦਿੜਬੇ ਦੇ ਵਿੱਚ ਹਰਪਾਲ ਸਿੰਘ ਚੀਮਾ ਦੇ ਦਫ਼ਤਰ ਦੇ ਅੱਗੇ ਤੇ ਲਹਿਰੇ ਗਾਗੇ ਦੇ ਵਿੱਚ ਮੰਤਰੀ ਬਰਿੰਦਰ ਗੋਇਲ ਦਫ਼ਤਰ ਦੇ ਅੱਗੇ ਜਿਹੜੇ ਹੈਗੇ ਨੇ ਪ੍ਰਦਰਸ਼ਨ ਵੱਡੇ ਪੱਧਰ ਦੇ ਉੱਪਰ ਕੀਤੇ ਗਏ। ਤੇ ਸਾਫ਼ ਤੌਰ ਦੇ ਉੱਪਰ ਜੋਗਿੰਦਰ ਸਿੰਘ ਉਗਰਾਹਾਂ ਵੀ ਇੱਥੇ ਪਹੁੰਚੇ, ਜਿੱਥੇ ਉਹਨਾਂ ਨੇ ਕਿਹਾ ਕਿ ਜਿੱਥੇ ਕੇਂਦਰ ਦੇ ਖਿਲਾਫ ਅਸੀਂ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਹਾਂ, ਅਗਰ ਪੰਜਾਬ ਸਰਕਾਰ ਨੇ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਤਾਂ ਅਸੀਂ ਪੰਜਾਬ ਦੇ ਵਿੱਚ ਵੀ ਹਰ ਇੱਕ ਧਰਨੇ ਪ੍ਰਦਰਸ਼ਨ ਉਸੇ ਤਰੀਕੇ ਨਾਲ ਕਰਾਂਗੇ ਜਦੋਂ ਤੱਕ ਸਾਡੀਆਂ ਕਿਸਾਨੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤਾਂ ਜੋਗਿੰਦਰ ਉਗਰਾਹਾਂ ਵੀ ਪਹੁੰਚੇ, ਉਹਨਾਂ ਦੇ ਜੋ ਬਿਆਨ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਜੀ ਧਰਨਿਆਂ ਦੇ ਖਿਲਾਫ ਜਿਹੜਾ ਭਗਵੰਤ ਮਾਨ ਦੇ ਮੀਟਿੰਗ 'ਚੋਂ ਵਾਕਆਊਟ ਕਰ ਗਿਆ, ਉਹਦੇ ਰੋਸ ਵਜੋਂ ਅਸੀਂ ਸਾਰੇ ਪੰਜਾਬ ਦੇ ਵਿੱਚ ਐਮਐਲਏ ਨੇ ਧਰਨਾ ਲਾਇਆ ਸੀ। ਆਮ ਲੋਕਾਂ ਨੂੰ ਸੋਨੂੰ ਮੀਡੀਆ ਰਾਹੀਂ ਅਸੀਂ ਗੱਲ ਦੱਸੀ ਵੀ ਗੱਲ ਕੀ ਸੀ, ਕੀ ਕਰਨ ਜਾ ਰਹੇ ਸੀ ਅਸੀਂ, ਕਿਹੜੀਆਂ ਮੰਗਾਂ ਤੇ ਅਸੀਂ ਅੱਜ ਪ੍ਰਦਰਸ਼ਨ ਪ੍ਰੋਟੈਸਟ ਰੱਖਿਆ ਸੀ। ਉਹਦੇ ਰੋਸ ਦੇ ਵਿੱਚੋਂ ਅੱਜ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੀਆਂ ਐਸਕੇਐਮ ਨਾਲ ਸੰਬੰਧਿਤ ਜਥੇਬੰਦੀਆਂ ਦਾ ਇਹ ਲਿਖਿਆ ਪ੍ਰੋਗਰਾਮ ਹੈ। ਇਹ ਬਾਰਾਂ ਤੋਂ ਤਿੰਨ।
ਜਿਵੇਂ ਜਿਵੇਂ ਹੁਣ ਤੁਸੀਂ ਜਿਹੜਾ ਚੰਡੀਗੜ੍ਹ ਕੂਚ ਦਾ ਸੀਗਾ ਪਹਿਲਾ ਪ੍ਰੋਗਰਾਮ, ਹੁਣ ਉਹ ਅਗਲੀ ਰਣਨੀਤੀ ਕੀ ਹੈ ਅੱਜ ਦੇ ਜਿਹੜੇ ਪ੍ਰੋਟੈਸਟ ਤੋਂ ਬਾਅਦ?
ਦੇਖੋ, ਰਣਨੀਤੀਆਂ ਬਣਦੀਆਂ ਰਹਿੰਦੀਆਂ ਨੇ, ਉਹਦੇ ਸਾਥ ਮੀਟਿੰਗ ਲਾਵਾਂਗੇ ਅਸੀਂ। ਪੰਦਰਾਂ ਤਰੀਕ ਦੀ ਮੀਟਿੰਗ ਰੱਖੀ ਹੋਈ ਹੈ ਐਸਕੇਐਮ ਦੀ, ਉਹਦੇ ਵਿੱਚ ਅਗਲਾ ਪ੍ਰੋਗਰਾਮ ਕੀ ਕਰਨਾ ਉਹਦੇ ਬਾਰੇ ਵਿਚਾਰ ਕੀਤਾ ਜਾਊ, ਆਹ ਚਰਚਾ ਸਾਰੀ ਲਈ ਜਾਊਗੀ, ਅਗਲਾ ਪ੍ਰੋਗਰਾਮ ਦੇਖਾਂਗੇ।
ਪ੍ਰਧਾਨ ਜੀ, ਏਕਤਾ ਵਾਲੀ ਮੀਟਿੰਗ ਨੂੰ ਲੈ ਕੇ ਕੀ ਕੋਈ ਅਪਡੇਟ ਹੈ ਕਿ ਕਦੋਂ ਹੁਣ ਹੋਣ ਜਾ ਰਹੀ ਹੈ? ਕੀ ਸੱਦਾ ਪੱਤਰ ਦਿੱਤਾ ਹੈ ਖਨੌਰੀ ਦਾ ਸ਼ੰਭੂ ਨੇ ਤੁਹਾਨੂੰ?
ਏਕਤਾ ਤਾਂ ਉਹਨਾਂ ਨੇ ਉਹ ਉੱਨੀ ਤਰੀਕ ਦੀ ਉਹਨਾਂ ਦੀ ਮੀਟਿੰਗ ਆ, ਉੱਨੀ ਮਾਰਚ ਦੀ। ਆਹ ਸਾਡੇ ਪ੍ਰੋਗਰਾਮ ਆ ਗਏ, ਕੁਛ ਇੱਧਰ ਦੀ ਸਰਕਾਰ ਦੇ ਨਾਲ ਖਿੱਚਾ ਹੋਈ ਹੈ, ਗ੍ਰਿਫਤਾਰ ਹੋਏ ਨੇ ਕਿਸਾਨ, ਅਸੀਂ ਵੀ ਪ੍ਰੋਗਰਾਮ 'ਚ ਉਲਝੇ ਹੋਏ ਹਾਂ। ਇਸ ਕਰਕੇ ਅਸੀਂ ਵਿਚਾਰਿਆ ਉਹਨਾਂ ਨੂੰ ਕੋਈ ਚਿੱਠੀ ਪੱਤਰ ਕੱਢੀਏ, ਕੋਈ ਗੱਲਬਾਤ ਆਪਸ ਵਿੱਚ ਅਗਾਂਹ ਚੱਲਾਂਗੇ।
ਦੁਬਾਰਾ ਹੋਈ ਕੋਈ ਗੱਲ ਉਸ ਤੋਂ ਬਾਅਦ? ਪਹਿਲਾਂ ਵਾਲੀ ਮੀਟਿੰਗ ਤੋਂ ਬਾਅਦ?
ਨਹੀਂ, ਅਜੇ ਤੱਕ ਹੋਈ ਨਹੀਂ, ਕਰ ਲਾਂਗੇ।
ਪਹਿਲਾਂ ਕਿਸਾਨ ਵਿਰੋਧ ਕਰਦੇ ਸੀ ਭਾਜਪਾ ਆਗੂਆਂ ਦਾ, ਜਦੋਂ ਵੋਟਾਂ ਪਈਆਂ ਸੀ ਪਿੰਡਾਂ 'ਚ ਵਿਰੋਧ ਹੁੰਦੇ ਸੀ। ਹੁਣ ਤੁਸੀਂ ਕਿਹਾ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਭਗਵੰਤ ਮਾਨ ਨੂੰ ਵੀ ਸਾਹਮਣਾ ਕਰਨਾ ਪੈ ਸਕਦਾ।
ਦੇਖੋ, ਇਹ ਗੱਲ ਤਾਂ ਅਸੀਂ ਇਹ ਤਾਂ ਕਿਆਸੀਆਂ ਹੋਈਆਂ ਨੇ, ਜਦੋਂ ਡਿਸੀਜਨ ਹੋ ਜਾਂਦਾ ਉਦੋਂ ਬਾਅਦ ਕਹਿਣਾ ਪੈ ਸਕਦਾ। ਦੇਖੋ, ਕੁਛ ਕਿਸੇ ਵੀ ਪਾਰਟੀ ਨੂੰ ਜਦੋਂ ਕਿਸੇ ਦੀ ਸਰਕਾਰਾਂ ਨਾਲ ਜਾਂ ਕਿਸਾਨ ਜਥੇਬੰਦੀਆਂ ਨਾਲ ਦੁਰਵਿਹਾਰ ਕਰਨ ਕਰਦਾ ਕੋਈ ਬੰਦਾ, ਫਿਰ ਉਹਦਾ ਤਾਂ ਵਿਰੋਧ ਹੋਊਗਾ ਹੀ। ਜੇ ਫਰਜ਼ ਕਰ ਲਓ ਉਹਨਾਂ ਨੇ ਮਤਲਬ ਬੀਜੇਪੀ ਨੇ ਹੁਣ ਸਾਡੇ ਨਾਲ ਉੱਥੇ ਇੰਨਾ ਵਿਹਾਰ ਕੀਤਾ ਸੀਗਾ ਦਿੱਲੀ ਦੇ ਵਿੱਚ, ਉਹਦੇ ਚੋਂ ਤੰਗ ਆਏ ਕਿਸਾਨਾਂ ਨੇ ਬੀਜੇਪੀ ਦਾ ਵਿਰੋਧ ਵੀ ਕੀਤਾ, ਪ੍ਰਦਰਸ਼ਨ ਵੀ ਕੀਤਾ। ਹੁਣ ਇਹ ਜਥੇਬੰਦੀਆਂ ਵਿਚਾਰਨਗੀਆਂ ਸਾਰਾ ਪ੍ਰੋਸੈਸ ਦੇ ਵਿੱਚ ਇਹਦਾ ਅਮਲ ਕਿਵੇਂ ਰਿਹਾ, ਸਾਡੇ ਨਾਲ ਚੱਲਿਆ ਕਿਵੇਂ, ਅਸੀਂ ਨੈਗੇਟਿਵ ਗੱਲਾਂ ਨਹੀਂ, ਪੋਜ਼ੀਟਿਵ ਗੱਲਾਂ ਵੀ ਦੇਖਾਂਗੇ, ਪੋਜ਼ੀਟਿਵ ਕੀ ਰਹੀਆਂ, ਨੈਗੇਟਿਵ ਕੀ ਰਹੀਆਂ। ਜੇ ਹੁਣ ਇਹ ਵਿਹਾਰ ਆਪਦੇ ਦਰੁਸਤ ਨਹੀਂ ਕਰਦੇ, ਫਿਰ ਕਿਸਾਨ ਜਥੇਬੰਦੀਆਂ ਕਿਸੇ ਟਾਈਮ ਵੀ ਕੋਈ ਡਿਸੀਜਨ ਲੈ ਸਕਦੀਆਂ ਨੇ।
ਤਾਂ ਝੋਨੇ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ? ਮੀਟਿੰਗ 'ਚ ਕਿਹਾ ਸੀ ਕਿ ਝੋਨੇ ਦੀ ਲਵਾਈ ਨੂੰ ਲੈ ਕੇ ਸਹਿਮਤੀ ਬਣੀ ਸੀ ਮੁੱਖ ਮੰਤਰੀ ਦੇ ਨਾਲ।
ਝੋਨੇ ਦੀ ਲਵਾਈ ਨੂੰ ਲੈ ਕੇ ਕੋਈ ਜ਼ਿਆਦਾ ਬਹਿਸ ਨਹੀਂ ਹੋਈ, ਉਹ 'ਤੇ ਸਹਿਮਤੀ ਦਿੱਤੀ ਆ, ਮੁੱਖ ਮੰਤਰੀ ਕਨਵਿੰਸ ਹੋਇਆ ਉਹ 'ਤੇ ਵੀ ਇੱਕ ਤਰੀਕ ਨੂੰ ਆਪਾਂ ਨੂੰ ਝੋਨਾ ਲਾਉਣ ਦੀ, ਜੇ ਜਿਹੜਾ ਝੋਨੇ ਦੀ ਵਿਕਰੀ ਦੀ ਦਿੱਕਤ ਆਉਂਦੀ ਹੈ, ਪਰਾਲੀ ਨੂੰ ਦਾ ਧੂੰਆਂ ਬਣਦਾ, ਉਹਨੂੰ ਪਰਾਲੀ ਨੂੰ ਦੱਬਣ ਦੁੱਬਣ ਦੀ ਦਿੱਕਤ ਆਉਂਦੀ ਹੈ, ਉਹ ਆਪਾਂ ਸਮਾਂ ਵਧਾ ਲਈਏ। ਉਹ 'ਤੇ ਇੱਕ ਤੇ ਸਹਿਮਤੀ ਹੋ ਗਈ ਸੀ, ਉਹ ਹੁਣ ਰੱਦ ਕਰਤੀ। ਦੇਖੋ ਕੀ ਹੈ ਉਹਦੇ 'ਤੇ ਗਾਹਾਂ ਗੱਲ ਤੇ।
ਹਰਿਆਣਾ ਦੇ ਮੁੱਖ ਮੰਤਰੀ ਦਾ ਬਿਆਨ ਆਉਣਾ, ਉਸ ਤੋਂ ਬਾਅਦ ਉਹਨੇ ਕਿਹਾ ਕਿ ਪੰਜਾਬ ਸਰਕਾਰ ਕਿਸਾਨਾਂ ਦੀ ਗੱਲਾਂ ਨਹੀਂ ਸੁਣ ਰਹੀ, ਮੰਗਾਂ ਨਹੀਂ ਮੰਨ ਰਹੀ, ਉਹ ਉਹਨਾਂ ਨੂੰ ਭੜਕਾ ਰਹੀ ਹੈ। ਇਹ ਕਿਵੇਂ ਦੇਖਦੇ ਹੋ? ਪਹਿਲੀ ਵਾਰ ਬੀਜੇਪੀ ਦੇ ਬੰਦ
ਉਹ ਡਬਲ ਇੰਜਨ ਸਰਕਾਰ ਹੈ, ਉਹ ਹੁਣ ਉਹਨੇ ਤੇ ਉਹਨੇ ਕਿੰਨੇ ਕੁ ਪੰਜਾਬ ਹਰਿਆਣਾ ਦੇ ਸਰਕਾਰ ਉਹਨੂੰ ਕਹੇ ਵੀ ਤੂੰ ਕੌਮੀ ਖੇਤੀ ਨੀਤੀ ਰੱਦ ਕਰ ਦੇ, ਪੰਜਾਬ ਵਾਲਿਆਂ ਨੇ ਤਾਂ ਕਰਤੀ। ਜਿਹੜਾ ਪੰਜਾਬ ਵਾਲਿਆਂ ਨੇ ਪੋਜ਼ੀਟਿਵ ਕੀਤਾ, ਤੂੰ ਤਾਂ ਉਹ ਤਾਂ ਕਰਕੇ ਦਿਖਾ ਨਾ, ਤੂੰ ਉਹਨਾਂ ਦੇ ਬਰਾਬਰ ਤਾਂ ਆ ਜਾ। ਦੇਖੋ, ਸਾਡੇ ਨਾਲ ਇਹਨਾਂ ਦੀ ਗੱਲਬਾਤ ਟੁੱਟ ਗਈ, ਮੁੱਖ ਮੰਤਰੀ ਗੱਲਬਾਤ ਚੋਂ ਭੱਜ ਗਿਆ, ਇਹ ਨੈਗੋਸ਼ੀਏਸ਼ਨ ਨਹੀਂ ਕੀਤੀ, ਇਹ ਵੱਖਰੀ ਗੱਲ ਹੈ। ਪਰ ਆਹ ਕੰਮ ਤਾਂ ਉਹਨਾਂ ਨੇ ਵਧੀਆ ਕੀਤਾ ਨਾ, ਜਿਹੜਾ ਕੌਮੀ ਖੇਤੀ ਨੀਤੀ ਰੱਦ ਕੀਤੀ ਹੈ, ਇਹ ਤਾਂ ਅਸੀਂ ਸ਼ਲਾਘਾ ਕੀਤੀ ਹੈ। ਉਹ ਉਹ ਤਾਂ ਕਰਦੇ, ਆਪ ਤਾਂ ਕਰਦੇ ਉਹ।
ਰਵਨੀਤ ਬਿੱਟੂ ਦਾ ਬਿਆਨ ਤੁਸੀਂ ਕਹਿ ਰਹੇ ਹੋ ਕਿ ਸਤਾਈ ਦੇ ਵਿੱਚ ਉਹ ਕਹਿ ਰਿਹਾ ਕਿਸਾਨਾਂ ਨੂੰ ਡਿਬਰੂਗੜ੍ਹ ਭੇਜਾਂਗੇ, ਉਹ
ਡਿਬਰੂਗੜ੍ਹ ਭੇਜਣ ਦੀ ਗੱਲ ਕਰ ਰਹੇ ਨੇ ਰਵਨੀਤ ਬਿੱਟੂ।
ਬਿੱਟੂ ਦਾ, ਹਾਂ, ਉਹਦਾ ਮੈਂ ਸੁਣਿਆ ਨਹੀਂ, ਮੈਨੂੰ ਦੱਸਿਆ ਸਾਥੀਆਂ ਨੇ ਵੀ ਉਹਨੇ ਬਿਆਨ ਦਿੱਤਾ ਵੀ ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਸਾਡੀ ਸਰਕਾਰ ਆ ਗਈ, ਅਸੀਂ ਇਹਨਾਂ ਨੂੰ ਡਿਬਰੂਗੜ੍ਹ ਭੇਜ ਦਾਂਗੇ। ਡਿਬਰੂਗੜ੍ਹ ਤੋਂ ਗਾਹਾਂ ਭਲਾ ਐਂ ਦੱਸੋ, ਜਦੋਂ ਅਸੀਂ ਘਰੋਂ ਉੱਠ ਕੇ ਜੇਲ੍ਹ 'ਚ ਆ ਗਏ, ਉਹ ਦੋ ਕਿਲੋਮੀਟਰ ਤੇ ਹੋ ਕਿ ਦੋ ਸੌ ਕਿਲੋਮੀਟਰ ਦੂਰ ਹੋਈ, ਇਹਦਾ ਕੀ ਫਰਕ ਹੈ? ਉਹ ਸਾਨੂੰ ਕੋਈ ਫਰਕ ਨਹੀਂ ਪੈਣਾ।
ਫਿਰ ਬਿਆਨ ਕਿਸ ਆਧਾਰ ਤੇ ਲੱਗਦਾ ਤੁਹਾਨੂੰ ਇਹ?
ਦੇਖੋ, ਉਹਨਾਂ ਦੇ ਇਸ ਤਰ੍ਹਾਂ ਦੇ ਬਿਆਨ ਆਉਂਦੇ ਰਹਿੰਦੇ ਨੇ। ਇੱਕ ਵੈਸੇ ਕਿਸਾਨ ਮੂਵਮੈਂਟ ਦੇ ਖਿਲਾਫ ਇੱਕ ਮੈਂ ਤੁਹਾਨੂੰ ਸਾਫ਼ ਕਰਨੀ ਚਾਹੁੰਦਾ, ਕਿਸਾਨ ਮੂਵਮੈਂਟ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਐਗਜ਼ਾਮਪਲ ਬਣੀ ਹੋਈ ਹੈ। ਕਿਸਾਨ ਮੂਵਮੈਂਟ ਇੱਕ ਮੋਹਰਾ ਬਣੀ ਹੋਈ ਹੈ ਗਰੀਬ ਲੋਕਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਬੇਰੁਜ਼ਗਾਰਾਂ ਦਾ, ਪਰਚੂਨ ਖੇਤਰ ਦਾ, ਛੋਟੀ ਇੰਡਸਟਰੀ ਦੀ ਇਹ ਮਦਈ ਹੈ। ਇਹ ਉਹਨਾਂ ਨੂੰ ਰੜਕ ਰਹੀ ਹੈ ਵੀ ਇਹਨੂੰ ਕਿਵੇਂ ਤੋੜ ਦਈਏ, ਕਿਵੇਂ ਚੁੱਪ ਕਰਾ ਦਈਏ। ਇਹੀ ਰੜਕਦੀ ਹੈ, ਇਹੀ ਰਾਹ ਦੇ ਵਿੱਚ ਰੋੜੇ ਨੇ। ਜਦੋਂ ਇਹਨਾਂ ਨੂੰ ਖਤਮ ਕਰਤਾ, ਉਹ ਆਪਦੀਆਂ ਪਾਲਿਸੀਆਂ ਲਾਗੂ ਕਰਕੇ ਤੁਹਾਡਾ ਸਾਰਾ ਹੜੱਪ ਕੇ ਲੈ ਜਾਓ।
ਬੀਜੇਪੀ ਬੰਦੀ ਸਿੰਘਾਂ ਦੀ ਰਿਹਾਈ ਕਰਨ ਜਾ ਰਹੀ ਹੈਗੀ, ਉਹਨੂੰ ਲੈ ਕੇ ਕਿਵੇਂ ਦੇਖਦੇ ਹੋਗੇ?
ਠੀਕ ਹੈ ਜੀ,
ਦੇਖੋ, ਇਹ ਉਹਨਾਂ ਦਾ ਫੈਸਲਾ ਜੀ, ਬੀਜੇਪੀ ਦਾ ਫੈਸਲਾ ਤੇ ਬੰਦੀ ਸਿੰਘਾਂ ਦਾ ਫੈਸਲਾ, ਇਹ ਉਹਨਾਂ ਦੇ ਬਾਰੇ।
ਠੀਕ ਹੈ।